ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਾਂ ਪਾਕਿਸਤਾਨੀ ਬਾਜੂ ਕਟਿੰਗ ਕਰ ਰਹੇ ਹਾਂ। ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਇਹਦਾ ਬਹੁਤ ਟਰੈਂਡ ਚੱਲ ਰਿਹਾ। ਬਾਕੀ ਗਰਮੀ ਦੇ ਵਿੱਚ ਥੋੜ੍ਹੀਆਂ ਜਿਹੀਆਂ ਲੂਜ਼ ਹੁੰਦੀਆਂ ਨੇ, ਜਿਵੇਂ ਪਾਕਿਸਤਾਨੀ ਬਾਜੂ ਹੁੰਦੀਆਂ ਨੇ ਹੈ ਨਾ ਜਿਹੜੀਆਂ, ਉਹ ਪਾਉਣੀਆਂ ਵੀ ਵਧੀਆ ਵੀ ਠੀਕ ਕੰਫਰਟੇਬਲ ਜਿਹਾ ਰਹਿੰਦਾ ਹੈਗਾ। ਮੋਢੇ ਦੀ ਕਟਿੰਗ ਮੈਂ ਪਹਿਲਾਂ ਦੱਸੀ ਹੋਈ ਹੈ ਜੀ, ਸੇਮ ਆਪਾਂ ਮੋਢੇ ਦੀ ਕਟਿੰਗ ਕਰ ਲੈਣੀ ਹੈ। ਜਿਵੇਂ ਦੇਖੋ ਆਪਾਂ ਜਿੱਥੋਂ ਜੇ ਢਾਈ ਇੰਚ, ਤਿੰਨ ਇੰਚ ਜਿੰਨੀ ਵੀ ਕਾਟ ਪਾਉਂਦੇ ਆ ਮੋਢੇ ਦੀ, ਉੱਪਰੋਂ ਉਨੀ ਜਗ੍ਹਾ ਛੱਡ ਲੈਣੀ ਹੈ। ਛੱਡ ਕੇ ਜੀ ਆਪਾਂ ਸਾਢੇ ਸੱਤ ਇੰਚ 'ਤੇ ਨਿਸ਼ਾਨ ਲੈ ਲੈਣਾ ਇਹਦਾ। ਇੱਕ ਇੱਕ ਨਿਸ਼ਾਨ ਆਪਾਂ ਦੇਖੋ ਉੱਪਰੋਂ ਛੱਡ ਕੇ ਢਾਈ ਜਾਂ ਤਿੰਨ ਜਿੰਨਾ ਛੱਡ ਕੇ ਤੁਸੀਂ ਕਾਟ ਪਾਈ ਹੈ, ਉਨੀ 'ਤੇ ਨਿਸ਼ਾਨ ਲਾ ਲੈਣਾ, ਇੱਕ ਸਾਢੇ ਸੱਤ ਇੰਚ 'ਤੇ ਨਿਸ਼ਾਨ ਲਾ ਲੈਣਾ। ਇੱਕ ਆਪਣਾ ਨਿਸ਼ਾਨ ਹੋ ਜਾਊਗਾ ਜੀ ਜਿੱਥੇ ਮੂਹਰੀ ਰੱਖ ਦਿਆਂਗੇ। ਮੂਹਰੀ ਤੁਸੀਂ ਲੈਂਥ ਜਿੰਨੀ ਵੀ ਰੱਖੀ ਹੈ, ਤੁਸੀਂ ਉਨੇ ਦੇ ਨਿਸ਼ਾਨ ਲਾ ਸਕਦੇ ਹੋ ਜੀ। ਜਿਵੇਂ ਮੰਨ ਲਓ ਤੁਸੀਂ ਉੱਨੀ ਇੰਚ ਦੀ ਬਾਜੂ ਰੱਖੀ ਹੈ ਤਾਂ ਉੱਨੀ ਇੰਚ 'ਤੇ ਆਪਣਾ ਨਿਸ਼ਾਨ ਲੱਗ ਜੂਗਾ। ਇੱਕ ਜੇ ਆਪਾਂ ਉੱਪਰੋਂ ਤਿੰਨ ਇੰਚ ਵੀ ਭਾਰੀ ਨਾਪ ਹੈ ਤਾਂ ਤਿੰਨ ਇੰਚ ਛੱਡ ਕੇ ਕਾਟ ਪਾਉਂਦੇ ਹੁੰਦੇ ਹਾਂ, ਜੇ ਪਤਲਾ ਨਾਪ ਹੈ ਤਾਂ ਢਾਈ ਛੱਡ ਕੇ, ਤਾਂ ਇੱਕ ਨਿਸ਼ਾਨ ਤੁਸੀਂ ਉੱਥੇ ਢਾਈ ਤਿੰਨ ਜਿੰਨੇ 'ਤੇ ਵੀ ਤੁਹਾਡੀ ਕਾਟ ਪਾਈ ਹੋਈ ਹੈ ਤੁਸੀਂ ਉਹ ਉਹ ਉੱਥੇ ਲਾਉਣਾ ਗਾ। ਇਹ ਹੁਣ ਮੂਹਰੀ ਇਹਦੀ ਆਪਾਂ ਜ਼ਿਆਦਾ ਕੋਈ ਵੀ ਹੈਵੀ ਜ਼ਿਆਦਾ ਖੁੱਲ੍ਹੀਆਂ ਨਹੀਂ ਰੱਖਣੀਆਂ, ਉਹਨਾਂ ਨੇ ਨੋਰਮਲ ਜਿਹੀ ਕਰਵਾਉਣੀਆਂ ਨੇ। ਅਤੇ ਇਹਦੀ ਆਪਾਂ ਮੂਹਰੀ ਰੱਖਾਂਗੇ ਜੀ ਸਾਢੇ ਸੱਤ। ਇਹ ਮੈਂ ਸਾਢੇ ਅੱਠ ਕਟਿੰਗ ਕਰੀ ਆ, ਇੱਕ ਇੰਚ ਇੱਥੋਂ ਵੱਧ ਕੀਤੀ ਹੈ। ਇਹ ਦੇਖੋ ਇੱਕ ਕਾਟ ਮੈਂ ਇੱਕ ਨਿਸ਼ਾਨ ਉੱਪਰ ਲਾਇਆ, ਇੱਕ ਸੈਂਟਰ 'ਚ ਲਾਇਆ, ਇੱਕ ਅੱਗੇ ਫਰੰਟ 'ਤੇ ਲਾਇਆ। ਠੀਕ ਹੈ ਜੀ, ਇਹ ਤੁਹਾਨੂੰ ਨਿਸ਼ਾਨ ਦਿਸ ਰਹੇ ਹੋਣਗੇ। ਇੱਕ ਮੈਨੂੰ ਤੁਸੀਂ ਕਮੈਂਟ ਕਰਦੇ ਹੁੰਦੇ ਹੋ ਵੀ ਪਲੇਨ ਕੱਪੜੇ 'ਤੇ ਦੱਸਿਆ ਕਰੋ, ਕਿਉਂਕਿ ਇਹ ਹੁੰਦਾ ਜੀ ਵੀ ਪਲੇਨ ਸੂਟ ਅੱਜ ਕੱਲ੍ਹ ਪ੍ਰਿੰਟਡ ਜ਼ਿਆਦਾ ਚੱਲ ਰਹੇ ਨੇ। ਜਿਵੇਂ ਦਾ ਵੀ ਕੱਪੜਾ ਮੇਰੇ ਕੋਲ ਸਟਿਚਿੰਗ ਲਈ ਆਉਂਦਾ, ਮੈਂ ਉਸ ਉਸ ਦੀ ਤੁਹਾਨੂੰ ਦੱਸਦੀ ਹੁੰਦੀ ਹਾਂ। ਇਹ ਮੰਨ ਲਓ ਜੀ ਆਪਾਂ ਮੂਹਰੋਂ ਸਾਢੇ ਸੱਤ ਇੰਚ ਮੂਹਰੀ ਰੱਖੀ ਹੈ ਤਾਂ ਆਪਾਂ ਇੱਥੋਂ ਸਾਢੇ ਛੇ ਜਾਂ ਛੇ ਰੱਖ ਸਕਦੇ ਹਾਂ, ਵੀ ਜਿਵੇਂ ਦਾ ਵੀ ਆਪਣਾ ਹੌਲਾ ਭਾਰੀ ਨਾਪ ਹੈ। ਜੇ ਮੂਹਰੋਂ ਤੁਸੀਂ ਨੌ ਇੰਚ ਮੂਹਰੀ ਰੱਖ ਸਕ ਰੱਖਦੇ ਹੋ ਤਾਂ ਤੁਸੀਂ ਸਾਢੇ ਸੱਤ ਅਤੇ ਅੱਠ 'ਤੇ ਵੀ ਨਾਪ ਇਹਦਾ ਨਿਸ਼ਾਨ ਲਾ ਸਕਦੇ ਹੋ। ਜੇ ਤੁਸੀਂ ਮੂਹਰੋਂ ਸੱਤ ਇੰਚ ਦੀ ਮੂਹਰੀ ਹੈ, ਸੈਂਟਰ 'ਚੋਂ ਵੀ ਤੁਸੀਂ ਫਿਰ ਸੱਤ 'ਤੇ ਲਾਓ, ਫਿਰ ਉਹਦੀ ਸ਼ੇਪ ਨਹੀਂ ਬਣਦੀ। ਬਾਕੀ ਐਵੇਂ ਆ ਜੀ, ਜਿਹੜਾ ਪਤਲਾ ਵੀ ਜਿਹੜਾ ਕੋਈ ਪਤਲਾ ਨਾਪ ਹੁੰਦਾ ਉਹਦੇ ਤੁਸੀਂ ਮੂਹਰੋਂ ਮੂਹਰੀ ਸਾਢੇ ਸੱਤ ਰੱਖ ਸਕਦੇ ਹੋ। ਜਿਹੜਾ ਥੋੜ੍ਹਾ ਜਿਹਾ ਹੈਵੀ ਨਾਪ ਹੈ ਉਹਦੀ ਮੂਹਰੀ ਤੁਸੀਂ ਸਾਢੇ ਅੱਠ ਨੌ ਰੱਖੋਗੇ ਤਾਂ ਸੈਂਟਰ 'ਚੋਂ ਤੁਸੀਂ ਸਾਢੇ ਸੱਤ, ਜੇ ਨੌ ਇੰਚ ਰੱਖ ਰਹੇ ਹੋ ਤਾਂ ਸਾਢੇ ਸੱਤ ਤੋਂ ਅੱਠ ਇੰਚ ਤੁਸੀਂ ਰੱਖ ਸਕਦੇ ਹੋ। ਇੱਥੋਂ ਆਪਾਂ ਥੋੜ੍ਹੀ ਜਿਹੀ ਪਹਿਲਾਂ ਜੀ ਮੈਂ ਤਿਕੋਣ 'ਚ ਨਿਸ਼ਾਨ ਲਾਇਆ, ਫਿਰ ਇੱਥੋਂ ਆਪਾਂ ਗਲਾਈ 'ਤੇ ਸ਼ੇਪ ਦੇ ਦੇਣੀ ਹੈ ਜੇ ਆਪਾਂ, ਕਿਉਂਕਿ ਤਿਕੋਣ 'ਤੇ ਜਿਹੜੀ ਸਿਲਾਈ ਲਾਵਾਂਗੇ ਤਾਂ ਆਪਣੇ ਉੱਥੇ ਝੋਲ ਪਊਗੀ। ਅਤੇ ਇੱਥੋਂ ਆਪਾਂ ਇੱਕ ਇੰਚ ਕੱਪੜਾ ਇਹਦਾ ਜਿਹੜਾ ਮਾਰਜਨ ਹੈ ਛੱਡ ਕੇ ਉੱਥੋਂ ਕਾਟ ਪਾ ਦੇਣੀ ਹੈ ਜੀ। ਪਹਿਲਾਂ ਮੈਂ ਸਿੰਪਲ ਬਾਜੂ ਵਾਂਗੂ ਕਟਿੰਗ ਕਰਿਆ ਸੀ, ਕਿਉਂਕਿ ਇਹ ਮੈਂ ਤੁਹਾਨੂੰ ਦਿਖਾਉਣ ਲਈ ਰੱਖਿਆ ਹੋਇਆ ਸੀਗਾ। ਮੈਂ ਬਾਜੂ ਇਹਦੀਆਂ ਪਹਿਲਾਂ ਕਟਿੰਗ ਕਰ ਲਈਆਂ, ਫਿਰ ਸੋਚਿਆ ਵੀ ਮੈਂ ਵੀਡੀਓ ਸ਼ੇਅਰ ਕਰ ਦਿੰਦੀ ਹਾਂ ਤੁਹਾਡੇ ਨਾਲ।
ਇਹ ਦੇਖੋ ਜੀ, ਇਹ ਆਪਾਂ ਨੇ ਸ਼ੇਪ ਦੇਤੀ। ਇੱਥੋਂ ਆਪਾਂ ਨੇ ਜਿਹੜੀ ਮੂਹਰੀ ਹੈ ਉਹ ਫੋਲਡ ਕਰ ਦਿੰਨੀ ਆ। ਅਤੇ ਇੱਕ ਗੱਲ ਹੋਰ ਜੀ, ਜਿਹੜੀ ਇਹ ਪਾਕਿਸਤਾਨੀ ਬਾਜੂ ਹੁੰਦੀ ਹੈ, ਇਹਦੀ ਐਵੇਂ ਹੁੰਦਾ ਗਾ ਵੀ ਮੂ ਜਿਹੜੀ ਮੂਹਰੀ ਆਪਾਂ ਜਦੋਂ ਫੋਲਡ ਕਰਦੇ ਹਾਂ, ਉਹ 'ਤੇ ਤੁਸੀਂ ਲੈਸ ਵਗੈਰਾ ਲਾ ਦਿਓ, ਤੁਸੀਂ ਪਾਈਪਿੰਗ ਵਗੈਰਾ ਕੱਢ ਦਿਓ, ਉਹਦੇ ਨਾਲ ਉਹ ਜ਼ਿਆਦਾ ਸੋਹਣੀ ਲੱਗਣ ਲੱਗ ਜਾਂਦੀ ਹੈ। ਤੁਸੀਂ ਇਹਦੇ ਵਿੱਚ ਕਟਿੰਗ ਕਰਕੇ ਵੀ ਹੋਰ ਅਲੱਗ ਤੋਂ ਕੱਪੜਾ ਵੀ ਵਿੱਚ ਪਾ ਕੇ ਡਿਜ਼ਾਇਨ ਬਣਾ ਸਕਦੇ ਹੋ, ਇਹਦੇ ਵਿੱਚ ਕੋਈ ਪਿੰਟੈਕਸ ਵਗੈਰਾ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈ ਨਾ। ਮੈਂ ਤੁਹਾਨੂੰ ਪਹਿਲਾਂ ਸਿੰਪਲ ਦੱਸ ਰਹੀ ਹਾਂਗੀ ਵੀ ਆਪਾਂ ਇਸ ਤਰ੍ਹਾਂ ਲੈਸ ਲਾ ਦੇਣੀ ਹੈ ਜੀ ਇਹ 'ਤੇ। ਇਹ ਅੰਡਰਗਰਾਊਂਡ ਜਿਹੜੀ ਲੈਸ ਲਾਉਣੀ ਮੈਂ ਪਹਿਲਾਂ ਵੀ ਦੱਸੀ ਹੋਈ ਹੈ। ਇਹ ਜਿਹੜਾ ਸਿੱਧਾ ਪਾਸਾ ਉਹ ਮੇਰੇ ਅੰਦਰ ਪ੍ਰਿੰਟ ਵਾਲੇ ਪਾਸੇ ਹੈ, ਪੁੱਠੇ ਪਾਸੇ ਜਿਹੜਾ ਉੱਪਰ ਹੈ ਉਹਦਾ ਪੁੱਠਾ ਪਾਸਾ ਹੈਗਾ। ਅਤੇ ਜਿਹੜੀ ਮੂ ਵੀ ਜਿਵੇਂ ਮੈਂ ਫੋਲਡ ਕੀਤਾ ਹੋਇਆ, ਮੈਂ ਤੁਸੀਂ ਫੋਲਡ ਕਰ ਸਕਦੇ ਹੋ ਇਹਨੂੰ। ਇੱਕ ਸਿਲਾਈ ਦੇ ਵਿੱਚ ਇਹ ਆਪਣੀ ਜਿਹੜੀ ਲੈਸ ਹੈ ਉਹ ਲੱਗ ਜਾਂਦੀ ਹੈ। ਕਈ ਆਪਾਂ ਇਹ ਹੁੰਦਾ ਪਹਿਲਾਂ ਲੈਸ ਅਟੈਚ ਕਰਦੇ ਹਾਂ ਜੀ, ਫਿਰ ਇਹ ਮੂਹਰੀ ਫੋਲਡ ਕਰਦੇ ਹਾਂ। ਜੇਕਰ ਤੁਸੀਂ ਨਵਾਂ ਸਿੱਖ ਰਹੇ ਹੋ ਤਾਂ ਤੁਸੀਂ ਉਸ ਤਰੀਕੇ ਨਾਲ ਵੀ ਲਾ ਸਕਦੇ ਹੋ। ਇਹ ਹੁਣ ਜੀ ਆਪਾਂ ਜਿਹੜਾ ਮਸ਼ੀਨ ਦਾ ਵਖਾ ਉਹਨੂੰ ਵੱਡਾ ਕਰਕੇ ਜਿਹੜੀ ਇਹਦੀ ਕੱਚੇ ਦੀ ਸਿਲਾਈ ਪਾ ਲਾਂਗੇ। ਤੁਸੀਂ ਹੱਥ ਨਾਲ ਵੀ ਕੱਚਾ ਕਰ ਸਕਦੇ ਹੋ ਜੀ, ਉਹ ਤੁਹਾਡੀ ਆਪਣੀ ਇੱਛਾ। ਅਤੇ ਹੁਣ ਆਪਾਂ ਜਿੱਥੋਂ ਆਪਣੇ ਨਿਸ਼ਾਨ ਲਾਏ ਸੀ, ਉੱਥੋਂ ਆਪਾਂ ਇਹਨੂੰ ਬਾਂਹ ਦੀ ਜਿਹੜੀ ਸਿਲਾਈ ਹੈ ਇਹ ਲਾ ਦਾਂਗੇ ਜੀ। ਐਵੇਂ ਤੁਸੀਂ ਪਹਿਲਾਂ ਨਿਸ਼ਾਨ ਲਾ ਲਿਓ, ਨਿਸ਼ਾਨ ਲਾਉਣ ਨਾਲ ਆਪਣੀ ਜਿਹੜੀ ਸਿਲਾਈ ਹੈ ਉਹ ਬਿਲਕੁਲ ਸਹੀ ਲੱਗੂਗੀ। ਇਹਨੂੰ ਤੁਸੀਂ ਪਾਕਿਸਤਾਨੀ ਬਾਜੂ ਵੀ ਕਹਿ ਸਕਦੇ ਹੋ ਜੀ, ਬੈਲ ਬਾਟਮ ਬਾਜੂ ਵੀ ਕਹਿ ਸਕਦੇ ਹੋ। ਕਈ ਵਾਰੀ ਜਦੋਂ ਆਪਾਂ ਸਰਚ ਕਰਦੇ ਹਾਂ ਕਿਤੇ ਬੈਲ ਬਾਟਮ ਲਿਖਿਆ ਆ ਜਾਂਦਾ, ਉਹ ਵੀ ਪਾਕਿਸਤਾਨੀ ਸੇਮ ਮੈਥਡ ਹੁੰਦਾ ਜੀ ਇਹਦਾ, ਉਹਦਾ ਵੀ ਬਣਾਉਣ ਦਾ। ਇਹਨੂੰ ਆਪਾਂ ਸਿਲਾਈ ਨੂੰ ਦੇਖੋ ਇਹਦੇ ਨਿਸ਼ਾਨ ਦੇ ਉੱਪਰ ਉੱਪਰ ਦੀ ਲਾ ਲਾਂਗੇ ਜੀ। ਅਤੇ ਇੱਥੋਂ ਤੁਸੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਨਾਪ ਦੇ ਜਿਵੇਂ ਪਤਲਾ ਭਾਰੀ ਨਾਪ ਹੁੰਦਾ, ਉਸ ਹਿਸਾਬ ਨਾਲ ਇਹ ਇਹ ਤੁਸੀਂ ਰੱਖ ਸਕਦੇ ਹੋ। ਬਾਕੀ ਇਹ ਜਿਹੜੀਆਂ ਬਾਹਾਂ ਹੁੰਦੀਆਂ ਨੇ ਥੋੜ੍ਹੀਆਂ ਜਿਹੀਆਂ ਲੂਜ਼ ਹੁੰਦੀਆਂ ਨੇ ਜੀ, ਜਿਵੇਂ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਇਹ ਖੁੱਲ੍ਹੀਆਂ ਕਿਉਂ ਨੇ। ਪਾਕਿਸਤਾਨੀ ਜਿਹੜੇ ਸੂਟ ਹੁੰਦੇ ਨੇ, ਚਾਹੇ ਬਾਜੂ ਕਹਿ ਲਓ ਕਿ ਉਹ ਖੁੱਲ੍ਹੇ ਹੁੰਦੇ ਨੇ ਜੀ, ਉਹਨਾਂ ਦਾ ਕੋਈ ਫਿਟਿੰਗ ਨਹੀਂ ਹੁੰਦੀ ਹੈਗੀ। ਇਹ ਆਪਾਂ ਜਿੰਨਾ ਮੋਢਾ ਰੱਖਣਾ ਸੀ ਜੀ, ਉੱਥੇ ਤੱਕ ਐਂਡ ਪੁਆਇੰਟ 'ਤੇ ਇਹਨੂੰ ਬੰਦ ਕਰ ਦਾਂਗੇ। ਹੁਣ ਆਪਾਂ ਇਹਨੂੰ ਜਿਹੜੀ ਸਿੱਧਾ ਕਰਾਂਗੇ, ਅਤੇ ਇੱਕ ਸਿੱਧਾ ਕਰਨ ਵੇਲੇ ਇੱਕ ਗੱਲ ਦਾ ਤੁਸੀਂ ਹੋਰ ਧਿਆਨ ਰੱਖਣਾ ਜੀ। ਇਹ ਦੇਖੋ, ਜਿੱਥੇ ਆਪਾਂ ਨੇ ਨਿਸ਼ਾਨ ਲਾਇਆ ਸੀਗਾ, ਜਿੱਥੋਂ ਆਪਾਂ ਇਹਦੀ ਸ਼ੇਪ ਦਿੱਤੀ ਹੈਗੀ, ਉੱਥੋਂ ਆਪਾਂ ਛੋਟਾ ਜਿਹਾ ਇਸ ਤਰੀਕੇ ਨਾਲ ਕੱਟ ਪਾ ਲੈਣਾ। ਉਹਦੇ ਨਾਲ ਕੀ ਹੁੰਦਾ ਜੀ, ਜਦੋਂ ਆਪਾਂ ਇਹਨੂੰ ਸਿੱਧਾ ਕਰਾਂਗੇ ਜਿਹੜੀ ਝੋਲ ਹੁੰਦੀ ਆ ਉਹ ਨਹੀਂ ਪੈਂਦੀ। ਇਹ ਜਿਹੜੀ ਸ਼ੇਪ ਹੈ ਜੀ, ਤੁਸੀਂ ਇੱਕ ਇੰਚ ਤੋਂ ਲਾ ਕੇ ਡੇਢ ਇੰਚ ਤੱਕ ਹੀ ਦੇਣੀ ਹੈ। ਵੀ ਇਹ ਨਹੀਂ ਹੈਗਾ ਤੁਸੀਂ ਵੀ ਜਿਵੇਂ ਮੂਹਰੋਂ ਅੱਗੋਂ ਮੂਹਰੀ ਹੈ ਜਿਹੜੀ ਨੌ ਰੱਖ ਕੇ ਇੱਥੋਂ ਤੁਸੀਂ ਛੇ ਰੱਖ ਲਓ, ਨਹੀਂ, ਉਹ ਵੀ ਨਹੀਂ ਸਹੀ ਰਹਿੰਦੀ ਹੈਗੀ। ਤੁਸੀਂ ਸਿਰਫ ਇੱਕ ਜਾਂ ਡੇਢ ਇੰਚ ਦੀ ਇੱਥੋਂ ਸ਼ੇਪ ਦੇਣੀ ਆ, ਜ਼ਿਆਦਾ ਨਹੀਂ ਦੇਣੀ ਜੀ। ਇੰਨੀ ਸ਼ੇਪ ਬਹੁਤ ਹੈ ਇਹਦੇ ਲਈ।
ਕਿਉਂਕਿ ਇੱਕ ਤਾਂ ਫਿਰ ਇਹ ਹੁੰਦਾ ਵੀ ਇਹ ਥੋੜ੍ਹੀਆਂ ਜਿਹੀਆਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਇਹ ਬਾਜੂ ਹੁੰਦੀਆਂ ਨੇ ਜਿਹੜੀਆਂ ਲੂਜ਼ ਹੁੰਦੀਆਂ ਨੇ। ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ। ਤੇ ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਬਹੁਤ ਸੋਹਣੇ ਸੋਹਣੇ ਜਿਹੜੇ ਕਮੈਂਟ ਆਉਂਦੇ ਨੇ ਉਹਨਾਂ ਕਰਕੇ ਮੈਂ ਵੀਡੀਓ ਬਣਾਉਂਦੀ ਹਾਂ, ਕਿਉਂਕਿ ਮੈਨੂੰ ਹੁੰਦਾ ਵੀ ਹਾਂ ਥੋ ਵੀ ਇੰਨੇ ਵੀ ਜਣੇ ਮੈਨੂੰ ਸਪੋਰਟ ਕਰ ਰਹੇ ਨੇ। ਇਹ ਦੇਖੋ ਜੀ, ਜਦੋਂ ਪ੍ਰੈਸ ਵੱਜ ਗਏ ਨੇ ਇਸ ਤੋਂ ਵੀ ਵਧੀਆ ਲੱਗਣ ਲੱਗ ਜਾਣਾ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਜਿਹੜੀ ਆਪਣੀ ਬਾਜੂ ਹੈ ਉਹ ਬਣ ਕੇ ਤਿਆਰ ਹੋਈ ਹੈ। ਇਸ ਤਰੀਕੇ ਨਾਲ ਤੁਸੀਂ ਜਿਹੜੀ ਪਾਕਿਸਤਾਨੀ ਬਾਜੂ ਹੈ ਉਹ ਬਣਾ ਸਕਦੇ ਹੋ। ਮੈਂ ਇੰਚੀ ਟੇਪ ਨਾਲ ਨਿਸ਼ਾਨ ਲਾਇਆ ਜੀ। ਜੇਕਰ ਤੁਹਾਡੇ ਕੋਲੇ ਵੀ ਲੈਗ ਸ਼ੇਪਰ ਫੱਟੀ ਹੈ, ਤੁਸੀਂ ਉਸ ਨਾਲ ਵੀ ਨਿਸ਼ਾਨ ਲਾ ਸਕਦੇ ਹੋ। ਧੰਨਵਾਦ ਜੀ।